ਇਹ ਗੁੱਡੀਆਂ ਭਾਈ ਖਾਂ ਆ ਗਿਆ। ਹਾਂ।
ਦਰਸ਼ਨ ਕਰਕੇ ਤੇਰੇ ਪੀਪੇ ਵਿੱਚ ਵੜ ਜਾਂਦਾ, ਦਰਸ਼ਨ ਕਰਕੇ ਤੇਰੇ ਪੀਪੇ ਵਿੱਚ ਵੜ ਜਾਂਦਾ।
ਚਲੋ, ਚਲੋ, ਹੋਰ? ਹੋਰ ਗਾ ਦਿਓ ਕੁਛ। ਹਾਂ।
ਮੈਂ ਮਰ ਗਈ ਰੋਂਦਾ, ਤੇਰੀ ਸ਼ੁਕਰਾਨਾ ਨੀ, ਤੇਰੀ ਮਿਹਰਬਾਨੀ ਨੀ, ਤੇਰੀ ਕਲੋਨੀ ਬਲਾ, ਤੇਰੇ ਮੁੜ ਮੁੜ ਮੋਢੇ ਲਾ, ਚੁੱਪ ਨਾ ਰੋਂਦਾ, ਮੈਂ ਮਰ ਗਈ ਰੋਂਦਾ।
ਹੋਰ ਕੁਛ?
ਪਾਉਣੇ ਤੁਹਾਨੂੰ ਲੱਡੂ ਹੁਣ।
ਇਹ ਅਸੀਂ ਭਾਈ ਅੱਜ ਆਏ ਹਾਂ ਬਰਵਾਲੀ ਵਿਆਹ 'ਚ। ਇਹ ਗੁੱਡੀਆਂ ਸੀ ਵੀ ਇਹਨਾਂ ਦੀਆਂ, ਇਹਨਾਂ ਨੇ ਗੀਤ ਗਾਇਆ। ਛੋਟੀਆਂ ਛੋਟੀਆਂ ਗੁੱਡੀਆਂ ਨੇ, ਬਹੁਤ ਵਧੀਆ ਇਹਨਾਂ ਨੇ ਸੁਣਾਇਆ ਸਾਨੂੰ ਇਹ। ਨਹੀਂ, ਅੱਜ ਕੱਲ੍ਹ ਦੇ ਜਵਾਕਾਂ ਨੂੰ ਇੰਨਾ ਕੁਛ ਆਉਂਦਾ ਨਹੀਂ ਹੈਗਾ ਜੀ।
ਪੋਤੀਆਂ ਨੇ ਸਾਡੀਆਂ।
ਹਾਂ, ਇਹਨਾਂ ਦੀਆਂ ਪੋਤੀਆਂ ਨੇ ਜੀ, ਤੇ ਇਹਨਾਂ ਦੇ ਬੇਟੇ ਦਾ ਵਿਆਹ ਏ।
ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂ।
ਲਾਈਕ ਕਰੋ।
ਤੇ ਲੱਡੂਆਂ ਦੀ ਤਿਆਰੀ ਚੱਲ ਰਹੀ ਆ ਤੇ ਵੀਰ ਜੀ ਦਬਣ ਵਾਸਤੇ ਬੈਠੇ ਨੇ ਤੇ ਨਾਲ ਹੁੰਦੇ ਜੀ ਸਾਡੇ ਇੱਧਰ ਹਲਵਾਈ ਸਾਹਿਬ ਖੁਰਮੇ ਦੀ ਤਿਆਰੀ ਕਰ ਰਹੇ ਨੇ ਜੀ। ਤੇ ਲੱਡੂਆਂ ਤੋਂ ਬਾਅਦ ਖੁਰਮੇ ਦੀ ਤਿਆਰੀ ਹੈ ਜੀ।
ਪ੍ਰਿੰਸੀਪਲ ਵੀ ਬਣਾਓ ਬਈ।
ਹਾਂਜੀ ਹਾਂ, ਇਹ ਸਾਡੇ ਹੈੱਡ ਹਲਵਾਈ ਨੇ ਜੀ। ਇਹਨਾਂ ਦੀ ਵੀਡੀਓ ਤੁਸੀਂ ਪਹਿਲਾਂ ਵੀ ਦੇਖੀ ਹੈ। ਮਹਾਰਾਜ ਝੱਲੀਆਂ ਤੋਂ ਅਸੀਂ ਪ੍ਰੋਗਰਾਮ ਕਰਕੇ ਆਏ ਸੀ ਤੇ ਉੱਥੇ ਉਹਨਾਂ ਨੇ ਬਹੁਤ ਪਿਆਰ ਦਿੱਤਾ ਜੀ। ਤੇ ਤੁਸੀਂ ਵੀ ਬਹੁਤ ਪਿਆਰ ਦੇਣਾ, ਕਿਰਪਾ ਕਰਨੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ, ਲਾਈਕ ਵੀ ਕਰਨਾ ਤੇ ਤੁਹਾਡਾ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਜੀ। ਬਾਕੀ ਤੁਹਾਡੀ ਕਿਰਪਾ ਨਾਲ ਹੀ ਸਾਰਾ ਕੁਝ ਚੱਲਣਾ ਜੀ। ਧੰਨਵਾਦ ਜੀ।